ਮੇਰੀ ਖੁਸ਼ਕਿਸਮਤੀ ਰਹੀ, ਮੈਂ ਬਚ ਗਿਆ। ਇੰਨੇ ਚਿਰ ਨੂੰ ਗੱਲਾਂ ਕਰਦੇ ਇੱਕ ਤੀਰ ਹੋਰ ਆਇਆ, ਜਿਹਦੇ ਨਾਲ ਇੱਕ ਖਤ ਆਇਆ ਤੇ ਖਤ ਦੇ ਵਿੱਚ ਲਿਖਿਆ ਆ, ਜੇ ਚਾਹੁੰਦੇ ਤਾਂ ਇੱਥੋਂ ਹੀ ਤੈਨੂੰ ਮਾਰ ਸਕਦੇ ਸਾਂ, ਜੇ ਅਸੀਂ ਸਿੰਮਲ ਦੇ ਦਰਖਤ ਦੇ ਵਿੱਚ ਤੀਰ ਮਾਰ ਸਕਦੇ ਹਾਂ, ਤੇਰੀ ਖੋਪੜੀ ਵਿੱਚ ਵੀ ਤੀਰ ਪਾਰ ਕਰ ਸਕਦੇ ਸੀ, ਪਰ ਅਸੀਂ ਕਿਸੇ ਦੇ ਉੱਤੇ ਪਹਿਲਾ ਵਾਰ ਨਹੀਂ ਕਰਦੇ, ਸਿਰਫ ਤੇ ਸਿਰਫ ਤੈਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਤੀਰ ਅੰਦਾਜ਼ੀ ਦੇ ਕਿੱਡੇ ਕੁ ਯੋਧੇ। ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਜੀ ਦਾ ਜਦੋਂ ਇਹ ਕੌਤਕ ਦੇਖਿਆ ਤੇ ਇੱਕ ਵਾਰ ਤਾਂ ਮਨ ਦੇ ਵਿੱਚ ਘਬਰਾਹਟ ਹੋਈ ਤੇ ਧਿਆਨ ਗਿਆ ਆਪਣੀ ਭੈਣ ਦੇ ਬੋਲਾਂ ਵੱਲ, ਪਰ ਨਾ ਟਲਿਆ, ਅੱਗੇ ਵਧਿਆ, ਅਨੰਦਪੁਰ ਸਾਹਿਬ ਦੀ ਧਰਤੀ ਨੂੰ ਸ਼ਾਮ ਨੂੰ ਜਾ ਕੇ ਘੇਰਾ ਪਾ ਲਿਆ। ਗੁਰੂ ਕਲਗੀਧਰ ਨੂੰ ਦੱਸਿਆ ਸਿੰਘਾਂ ਨੇ, ਪਾਤਸ਼ਾਹ ਸੈਦ ਖਾਂ ਆ ਚੁੱਕਾ, ਕਰੀਏ ਫਿਰ ਤਿਆਰੀਆਂ। ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਕਰ ਲਓ ਤਿਆਰੀਆਂ, ਪਰ ਸਿੰਘੋ ਚੇਤੇ ਵਿੱਚ ਰੱਖਿਓ, ਜਿੰਨੀ ਦੇਰ ਤੱਕ ਦੁਸ਼ਮਣ ਹਮਲਾ ਨਹੀਂ ਕਰਦਾ ਉਨੀ ਦੇਰ ਤੱਕ ਤੁਸੀਂ ਹਮਲਾ ਨਹੀਂ ਕਰਨਾ, ਕਿਉਂਕਿ ਅਸੀਂ ਪਹਿਲ ਕਿਸੇ ਤੇ ਕਰਦੇ ਨਹੀਂ। ਪਰ ਜਦੋਂ ਚੜ੍ਹ ਕੇ ਆ ਗਿਆ ਫਿਰ ਗੁਰੂ ਘਰ ਦਾ ਦਸਤੂਰ ਹੈ, ਉਧਾਰ ਵੀ ਕਿਸੇ ਦਾ ਰੱਖਦੇ ਨਹੀਂ। ਭੈਣ ਵੀ ਅੰਦਰ ਦੀ ਜਾਣਨ ਵਾਲੀ ਆ, ਰੱਬ ਦੇ ਨਾਮ ਦੇ ਵਿੱਚ ਰੱਤੀ ਹੋਈ ਆ, ਰਤੜੀ ਰੂਹ ਆ। ਉਹਨੇ ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਗੁਰੂ ਕਲਗੀਧਰ ਪਿਤਾ, ਪਹਿਲਾਂ ਤਾਂ ਇਹ ਆ ਮੇਰਾ ਭਰਾ ਤੁਹਾਡੇ ਨਾਲ ਜੰਗ ਕਰਨੇ ਨਾ ਆਵੇ, ਸਤਿਗੁਰੂ ਜੀ ਜੰਗ ਵੀ ਕਰਨ ਆ ਗਿਆ ਤੇ ਤੁਸੀਂ ਉਹਨੂੰ ਤੀਰ ਨਾ ਬਖਸ਼ਿਓ, ਉਹਨੂੰ ਸਮਝਾ ਕੇ ਵਾਪਸ ਕਰ ਦਿਓ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਭੈਣ ਨਸੀਰਾ ਅਰਦਾਸਾਂ ਕਰਦੀ ਆ ਤੇ ਉਸ ਵੇਲੇ ਅੰਮ੍ਰਿਤ ਵੇਲਾ ਹੋ ਚੁੱਕਾ। ਗੁਰੂ ਕੇ ਸਿੰਘਾਂ ਨੇ ਅੰਮ੍ਰਿਤ ਵੇਲੇ ਦਾ ਨਿਤਨੇਮ ਕੀਤਾ, ਬਾਣੀ ਪੜ੍ਹੀ ਤੇ ਸੂਰਜ ਨੇ ਆਪਣੀ ਗਰਮੀ ਦਿਖਾਈ, ਆਪਣੀ ਲਾਈਟ ਦਿਖਾਈ ਤੇ ਓਨੇ ਚਿਰ ਨੂੰ ਜੰਗ ਦਾ ਮੈਦਾਨ ਗਰਮਾ ਗਿਆ। ਧੌਂਸਿਆਂ ਤੇ ਨਗਾਰਿਆਂ ਤੇ ਲੱਗੀਆਂ ਚੋਟਾਂ, ਇੱਕ ਪਾਸਿਓਂ ਸਤਿ ਸ੍ਰੀ ਅਕਾਲ ਦੇ ਜੈਕਾਰੇ ਗੱਜੇ, ਇੱਕ ਪਾਸਿਓਂ ਜਾ ਅਲੀ ਜਾ ਅਲੀ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ। ਜੰਗ ਦੇ ਮੈਦਾਨ ਦੇ ਵਿੱਚ ਦੋਨੋਂ ਪਾਸੋਂ ਆਹਮੋ ਸਾਹਮਣੇ ਫੌਜਾਂ ਹੋਈਆਂ ਤੇ ਜੰਗ ਦਾ ਨਕਸ਼ਾ ਕਿਸੇ ਅਦੀਬ ਨੇ ਬੜਾ ਖਿੱਚਿਆ। ਉਹ ਕਹਿੰਦਾ ਆਹਮੋ ਸਾਹਮਣੇ ਹਾਥੀ ਘੋੜੇ ਭੱਜਦੇ ਮੈਦਾਨ ਵਿੱਚ, ਧੜਾ ਧੜ ਉੱਪਰੋਂ ਸੀ ਡਿੱਗਦੀਆਂ ਹਮਾਰੀਆਂ, ਖੜਕੀਆਂ ਤੇ ਗੜਕੀਆਂ ਤੇ ਖੜਕੀਆਂ ਸ਼ੈਤਾਨ ਵਾਂਗੂ, ਬਈ ਖਾੜ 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 ਤੇਗਾਂ ਢਾਲਾਂ ਨੇ ਸਾਰੀਆਂ, ਸਪੋਲੀਆਂ ਦੇ ਵਾਂਗ ਤੀਰਾਂ ਗਿੱਠ ਗਿੱਠ ਜੀਭ ਕੱਢੀ, ਖੈ ਖੈ ਕੇ ਕੰਡਿਆਂ ਨੇ ਕੱਢੀਆਂ ਚੰਗਿਆੜੀਆਂ, ਉੱਡਦੇ ਪ੍ਰਾਣ ਨੇ ਮੈਦਾਨ ਵਿੱਚ ਯੋਧਿਆਂ ਦੇ ਉਹ ਗਈਆਂ ਗਰੇਵਾਲ ਤੇ ਸਿਆਂ ਜਾਨਾਂ ਵਾਰੀਆਂ। ਕਈ ਸੈਂਕੜੇ ਜੰਗ ਦੀ ਭੇਟ ਹੋ ਚੁੱਕੇ ਨੇ। ਇੱਕ ਵਾਰ ਤਾਂ ਸੈਦ ਖਾਂ ਦੇ ਪੈਰ ਕੰਬ ਉੱਠੇ, ਉਹਦੇ ਧਰਤੀ ਦੇ ਉੱਤੇ ਪੈਰ ਨਹੀਂ ਲੱਗਦੇ, ਐਡਾ ਵੱਡਾ ਨੁਕਸਾਨ। ਗੁਰੂ ਕਲਗੀਧਰ ਬੜਾ ਵੱਡਾ ਯੋਧਾ ਲੱਗਦਾ ਆ, ਜੋ ਸੁਣਿਆ ਉਦੋਂ ਜ਼ਿਆਦਾ ਹੀ ਆ। ਤੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੂੰ ਲਲਕਾਰਦਾ ਪਿਆ ਸੈਦ ਖਾਂ। ਸੈਦ ਖਾਂ ਕਹਿੰਦਾ ਆਪਾਂ ਬਗਾਨੇ ਪੁੱਤ ਥੋੜ੍ਹਾ ਮਰਾਉਣੇ ਆ, ਆ ਗੁਰੂ ਕਲਗੀਧਰ ਮੇਰਾ ਆਹਮੋ ਸਾਹਮਣਾ ਕਰ, ਮੇਰੇ ਨਾਲ ਜਦੋਂ ਤੇਰਾ ਆਹਮੋ ਸਾਹਮਣਾ ਹੋਵੇਗਾ ਤੇ ਤੈਨੂੰ ਮੈਂ ਥਾਂ ਹੀ ਚਿੱਤ ਕਰ ਦਵਾਂਗਾ।
ਇੰਨੇ ਚਿਰ ਨੂੰ ਇੱਕ ਸਿਆਦ ਬੇਗ ਨਾਮ ਦਾ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦਾ ਸਿੱਖ ਹੋਇਆ। ਉਹ ਮਹਾਰਾਜ ਜੀ ਦੇ ਸਾਹਮਣੇ ਸਾਹਮਣੇ ਆਇਆ ਤੇ ਪਾਤਸ਼ਾਹ ਨੂੰ ਕਹਿਣ ਲੱਗਾ, ਪਾਤਸ਼ਾਹ, ਸੈਦ ਖਾਂ ਵੀ ਜਵਾਨ, ਮੈਂ ਵੀ ਜਵਾਨ, ਉਹਦਾ ਨਾਮ ਵੀ ਸੱਸੇ ਤੋਂ ਸ਼ੁਰੂ ਹੁੰਦਾ, ਮੇਰਾ ਨਾਮ ਵੀ ਸੱਸੇ ਤੋਂ ਸ਼ੁਰੂ ਹੁੰਦਾ, ਉਹਨੇ ਵੀ ਮੇਰੇ ਨਾਲ ਇਕੱਠਿਆਂ ਹੀ ਜੰਗ ਦੀ ਵਿੱਦਿਆ ਪ੍ਰਾਪਤ ਕੀਤੀ। ਅੱਜ ਜੰਗ ਦੇ ਮੈਦਾਨ ਦੇ ਵਿੱਚ ਇਹਦੇ ਨਾਲ ਦੋ ਦੋ ਹੱਥ ਕਰ ਲੈਣ ਦਿਓ। ਇਹ ਸਿਆਦ ਵੇਗ ਕੌਣ ਆ? ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕਲਗੀਧਰ ਪਿਤਾ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਝੜਪ ਲੜੀ ਆ, ਇੱਕ ਜੰਗ ਲੜੀ ਆ। ਜੰਗ ਜਿਹੜੀ ਆ ਜਿਹਦੇ ਵਿੱਚ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜਾਮੇ ਸ਼ਹਾਦਤ ਪੀਂਦੇ ਆ, ਉਹ ਜੰਗ ਹੋਈ ਆ ਚਮਕੌਰ ਦੀ ਧਰਤੀ ਤੇ, ਤੇ ਇੱਕ ਝੜਪ ਹੋਈ ਆ ਚਮਕੌਰ ਦੀ ਧਰਤੀ ਤੇ, ਛੋਟੀ ਜੰਗ। ਮਹਾਰਾਜ ਕੁਝ ਸਿੱਖਾਂ ਦੇ ਨਾਲ ਜਾ ਰਹੇ ਸਨ ਚਮਕੌਰ ਵਾਲੇ ਪਾਸੇ ਨੂੰ, ਤੇ ਉਸ ਟਾਈਮ ਇੱਥੇ ਆਰਿਫ ਬੇਗ ਤੇ ਸਿਆਦ ਬੇਗ ਆਏ ਹੋਏ ਸਨ। ਪਹਾੜੀ ਰਾਜਿਆਂ ਨੇ ਇਹਨਾਂ ਨੂੰ ਮੁੱਲ ਖਰੀਦ ਲਿਆ, ਇਹਨਾਂ ਨੂੰ ਰੁਪਈਏ ਦੇਣੇ ਮੰਨ ਲਏ ਤੇ ਕਿਹਾ ਗੁਰੂ ਕਲਗੀਧਰ ਦੇ ਕੋਲ ਥੋੜੀ ਜਿਹੀ ਗਿਣਤੀ ਦੇ ਵਿੱਚ ਸਿੱਖ ਆ, ਮਹਾਰਾਜਿਆਂ ਨੂੰ ਖਤਮ ਕਰ ਦਿਓ। ਉਦੋਂ ਸਿਆਦ ਬੇਗ ਤੇ ਆਰਿਫ ਬੇਗ ਚੱਕ ਕੇ ਆਏ, ਦੋਵਾਂ ਨੇ ਮਹਾਰਾਜਿਆਂ ਤੇ ਹਮਲਾ ਕਰਨਾ ਚਾਹਿਆ। ਆਖਰਕਾਰ ਸਤਿਗੁਰ ਪਾਤਸ਼ਾਹ ਮਹਾਰਾਜਿਆਂ ਦੇ ਚਰਨਾਂ ਦਾ ਭੌਰਾ ਬਣ ਗਿਆ ਸਿਆਦ ਬੇਗ। ਕਹਾਣੀ ਲੰਮੀ ਆ, ਮੈਂ ਉਧਰਲੇ ਪਾਸੇ ਨੂੰ ਨਹੀਂ ਜਾਣਾ ਕਿਉਂਕਿ ਸਮਾਂ ਮੇਰਾ ਥੋੜਾ ਜਿਹਾ ਰਹਿ ਗਿਆ, ਸੀਮਤ ਜਿਹਾ ਸਮਾਂ ਹੈ, ਦਸ ਮਿੰਟ ਦਾ ਬਾਕੀ ਸਮਾਂ ਬਚਿਆ ਹੈ। ਤੇ ਸਤਿਗੁਰ ਪਾਤਸ਼ਾਹ ਮਹਾਰਾਜਿਆਂ ਦਾ ਸਿੱਖ ਹੋਇਆ ਤੇ ਮਹਾਰਾਜਿਆਂ ਦੇ ਚਰਨਾਂ ਦੇ ਵਿੱਚ ਰਹਿਣ ਲੱਗ ਪਿਆ। ਹੁਣ ਸਿਆਦ ਬੇਗ ਮਹਾਰਾਜਿਆਂ ਦੇ ਕੋਲ ਥਾਪੜਾ ਲੈ ਕੇ ਸੈਦ ਖਾਂ ਦੇ ਅੱਗੇ ਜਾ ਖੜਾ ਹੋਇਆ ਤੇ ਸੈਦ ਖਾਂ ਨੂੰ ਕਹਿਣ ਲੱਗਾ, ਓਏ ਸੈਦ ਖਾਂ, ਗੁਰੂ ਕਲਗੀਧਰ ਅੱਲਾ, ਗੁਰੂ ਕਲਗੀਧਰ ਰੱਬ, ਉਹਦਾ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਮੈਂ ਵੀ ਉਹਦਾ ਸਿੱਖ ਬਣ ਗਿਆ, ਤੂੰ ਵੀ ਸਿੱਖ ਬਣ ਜਾ। ਹਾਂ, ਜੇ ਨਹੀਂ ਸਿੱਖ ਬਣਨਾ, ਜੇ ਜੰਗ ਹੀ ਕਰਨੀ ਆ ਤਾਂ ਫਿਰ ਪਹਿਲਾਂ ਮੇਰੇ ਨਾਲ ਦੋ ਦੋ ਹੱਥ ਕਰ ਲਾ, ਗੁਰੂ ਕਲਗੀਧਰ ਨਾਲ ਬਾਅਦ ਵਿੱਚ ਕਰੀਂ। ਦੋਨੋਂ ਆਹਮੋ ਸਾਹਮਣੇ ਹੋਏ, ਦੋਨੋਂ ਚੋਟੀ ਦੇ ਜਰਨੈਲ ਆ।